ਦੋ ਅਣਖੀ ਯੋਧੇ। ਪਹਿਲੀ ਖਾਲਸਾਈ ਚੁੰਗੀ ਬਣਾ ਕੇ TAX ਵਸੂਲ ਕਰਨ ਵਾਲੇ ਬੋਤਾ ਸਿੰਘ ਤੇ ਗਰਜਾ ਸਿੰਘ ਦੀ ਅਨੋਖੀ ਬਹਾਦਰੀ ਦੀ ਸੱਚੀ ਸਾਖੀ। ਜਿਸ ਵੇਲੇ ਖਾਲਸਾ ਪੰਥ ਸਰਬੱਤ ਦੇ ਭਲੇ ਲਈ ਹਲੀਮੀ ਰਾਜ ਕਾਇਮ ਕਰਨ ਦਾ ਖਾਤਰ ਜੰਗਲਾਂ, ਪਹਾੜਾਂ ਤੇ ਘੋੜਿਆਂ ਦੀਆਂ ਕਾਠੀਆਂ ਨੂੰ ਆਪਣਾ ਨਿਵਾਸ ਬਣਾ ਕੇ ਜ਼ੁਲਮੀ ਮੁਗਲ ਹਕੂਮਤ ਦੀ ਜੜ੍ਹ ਪੁੱਟ ਰਿਹਾ ਸੀ, ਭਾਈ ਬੋਤਾ ਸਿੰਘ ਤੇ ਗਰਜਾ ਸਿੰਘ ਨੂੰ ਇੱਕ ਰਾਹਗੀਰ ਦੇ ਬੋਲਾਂ ਨੇ ਝੰਜੋੜ ਕੇ ਰੱਖ ਦਿੱਤਾ। ਉਸ ਨੇ ਕਿਹਾ ਕਿ ਸਿੱਖ ਤਾਂ ਖਤਮ ਹੋ ਗਏ ਹਨ, ਹੁਣ ਤਾਂ ਮੁਗਲਾਂ ਦਾ ਰਾਜ ਆਵੇਗਾ। ਜ਼ਾਲਮਾਂ ਦਾ ਭੁਲੇਖਾ ਦੂਰ ਕਰਨ ਲਈ ਖਾਲਸੇ ਦਾ ਪ੍ਰਤੱਖ ਨਗਾਰਾ ਵਜਾਇਆ। ਬੋਤਾ ਸਿੰਘ ਤੇ ਗਰਜਾ ਸਿੰਘ ਨੇ ਨੂਰਦੀਨ ਦੀ ਸਮਾਧ ਕੋਲ ਖ਼ਾਲਸਾ ਚੂੰਗੀ ਬਣਾ ਕੇ TAX ਵਸੂਲਣਾ ਸ਼ੁਰੂ ਕਰ ਦਿੱਤਾ ਤੇ ਜ਼ਕਰੀਆ ਖਾਨ ਨੂੰ ਚਿੱਠੀ ਲਿਖ ਕੇ ਭੇਜ ਦਿੱਤੀ ਕਿ ਹੁਣ ਤੇਰਾ ਰਾਜ ਖਤਮ ਹੋਣ ਵਾਲਾ ਹੈ, ਹੁਣ ਖਾਲਸੇ ਦਾ ਰਾਜ ਆਵੇਗਾ। ਚਿੱਠੀ ਲਿਖੇ ਸਿੰਘ ਬੋਤਾ, ਹੱਥ ਵਿੱਚ ਸੋਟਾ, ਵਿੱਚ ਰਾਹ ਖਲੋਤਾ, ਆਨਾ ਲਾਵੇ ਗੱਡੇ ਨੂੰ ਤੇ ਪੈਸਾ ਲਾਵੇ ਖੋਤਾ, ਆਖੋ ਭਾਬੀ ਖਾਨੋ ਨੂੰ ਇਉਂ ਆਵੇ ਸਿੰਘ ਬੋਤਾ। ਸਿੰਘਾਂ ਦੀ ਚਿੱਠੀ ਪੜ੍ਹ ਕੇ ਜ਼ਕਰੀਆ ਖਾਨ ਤਲਖ ਹੋ ਉੱਠਿਆ। ਉਸ ਨੇ ਆਪਣੇ ਸਿਪਾਹੀਆਂ ਨੂੰ ਕਿਹਾ ਕਿ ਜਲਾਲੂਦੀਨ ਨੂੰ ਕਹੋ ਕਿ ਇਹਨਾਂ ਸਿੰਘਾਂ ਨੂੰ ਫੜ ਕੇ ਮੇਰੇ ਕੋਲ ਲੈ ਕੇ ਆਓ। ਜਲਾਲੂਦੀਨ ਪੂਰੇ ਜੋਸ਼ ਨਾਲ ਸਿੰਘਾਂ ਕੋਲ ਪਹੁੰਚਿਆ। ਸਿਰਫ ਦੋ ਸਿੰਘ ਵੇਖ ਕੇ ਮਖੌਲ ਕਰਨ ਲੱਗਿਆ ਕਿ ਇਹਨਾਂ ਦੋਵਾਂ ਸਿੰਘਾਂ ਨੇ ਸਾਡਾ ਕੀ ਵਿਗਾੜ ਦੇਣਾ ਹੈ। ਉਹ ਭੁੱਲ ਗਿਆ ਸੀ ਕਿ ਕੱਲਾ ਕੱਲਾ ਸਿੱਖ 1.25 ਲੱਖ ਦੇ ਬਰਾਬਰ ਹੈ। 1.25 ਲੱਖ ਸੇ ਏਕ ਲੜਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਮਿਲੀ ਚੜ੍ਹਦੀ ਕਲਾ ਦੀ ਸੋਚ ਉੱਤੇ ਪਹਿਰਾ ਦਿੰਦਿਆਂ ਦੋਨਾਂ ਸਿੰਘਾਂ ਨੇ ਮੁਗਲਾਂ ਉੱਤੇ ਹੱਲਾ ਬੋਲ ਦਿੱਤਾ। ਮੁਕਾਬਲਾ ਕਾਫੀ ਲੰਮਾ ਚੱਲਿਆ। ਤੀਰਾਂ ਤਲਵਾਰਾਂ ਦੇ ਜਵਾਬ ਇੱਕ ਮੋਟੇ ਸੋਟੇ ਨਾਲ ਦੇਣ ਲੱਗੇ। ਨਿਡਰਤਾ ਨਾਲ ਲੜਦੇ ਸਿੰਘਾਂ ਨੂੰ ਦੇਖ ਕੇ ਮੁਗਲਾਂ ਨੇ ਗੋਲੀਆਂ ਚਲਾਉਣੀਆਂ ਵੀ ਸ਼ੁਰੂ ਕਰ ਦਿੱਤੀਆਂ। ਭਾਈ ਬੋਤਾ ਸਿੰਘ ਤੇ ਗਰਜਾ ਸਿੰਘ ਬਹੁਤ ਲੰਮਾ ਸਮਾਂ ਇੱਕ ਸੋਟੇ ਦੇ ਨਾਲ ਹੀ ਮੁਗਲਾਂ ਦਾ ਸਿਰ ਭੰਨਦੇ ਰਹੇ। ਫਿਰ ਮੁਗਲਾਂ ਨੇ ਇਕੱਠਿਆਂ ਹੀ ਇਹਨਾਂ ਦੋਵਾਂ ਸਿੰਘਾਂ ਉੱਤੇ ਭਾਰੀ ਹਮਲਾ ਬੋਲ ਦਿੱਤਾ। ਕੱਲੇ ਕੱਲੇ ਦਾ ਸਿਰ ਭੰਨਣ ਤੋਂ ਬਾਅਦ ਬੋਤਾ ਸਿੰਘ ਤੇ ਗਰਜਾ ਸਿੰਘ 27 ਜੁਲਾਈ 1739 ਈਸਵੀ ਨੂੰ ਗੁਰੂ ਚਰਨਾਂ ਵਿੱਚ ਆਪਣਾ ਸੀਸ ਟੇਕ ਦਿੱਤਾ ਤੇ ਉੱਥੇ ਹੀ ਉਹਨਾਂ ਨੇ ਸ਼ਹੀਦੀ ਪ੍ਰਾਪਤ ਕਰ ਲਈ।